ਇਹ ਕਹਾਣੀ ਲੇਖਕ ਹਰਜੀਤ ਕੌਰ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਕਿਉ ਮੰਦਾ ਆਖੀਏ। ਸਿੰਘ ਦਾ ਵਿਆਹ ਬਚਨ ਕੌਰ ਨਾਲ ਭਾਰਤ ਪਾਕਿਸਤਾਨ ਵੰਡ ਤੋਂ ਬਾਅਦ ਥੋੜ੍ਹਾ ਚਿਰ ਪਹਿਲਾਂ ਹੋਇਆ। ਕੁਦਰਤ ਨੇ ਦੋਵਾਂ ਦੇ ਨਾਂ ਆਪ ਹੀ ਮਿਲਾ ਦਿੱਤੇ। ਬਚਨ ਸਿੰਘ ਦੀ ਮਾਂ ਛੋਟੇ ਹੁੰਦੇ ਹੀ ਪੂਰੀ ਹੋ ਗਈ ਸੀ। ਸਾਰੇ ਭੈਣ ਭਰਾਵਾਂ ਨੂੰ ਨਾਨੀ ਨੇ ਹੀ ਪਾਲਿਆ ਸੀ। ਬਚਨ ਸਿੰਘ ਸਾਰੇ ਭੈਣ ਭਰਾਵਾਂ ਵਿੱਚੋਂ ਵੱਡਾ ਹੋਣ ਕਰਕੇ ਨਾਨੀ ਨੇ 18-19 ਸਾਲ ਦੀ ਉਮਰ ਉਸ ਦਾ ਵਿਆਹ ਰਿਸ਼ਤੇਦਾਰੀ ਵਿੱਚੋਂ ਕੁੜੀ ਬਚਨ ਕੌਰ ਨਾਲ ਕਰ ਦਿੱਤਾ, ਕਿਉਂਕਿ ਉਸ ਨੂੰ ਹੁਣ ਰੋਟੀ ਪਕਾਉਣੀ ਔਖੀ ਸੀ। ਬਚਨ ਕੌਰ ਉਮਰ ਦੀ ਹੌਲੀ ਹੀ ਸੀ। ਨਾਨੀ ਨੇ ਹੌਲੀ-ਹੌਲੀ ਉਸ ਨੂੰ ਸਾਰਾ ਕੰਮਕਾਰ ਸਿਖਾ ਦਿੱਤਾ। ਵੰਡ ਦੇ ਦਰਦ ਨੂੰ ਬਚਨ ਸਿੰਘ ਤੇ ਬਚਨ ਕੌਰ ਨੇ ਆਪਣੇ ਪਿੰਡੇ ਤੇ ਹੰਢਾਇਆ। ਪਾਕਿਸਤਾਨੋਂ ਇੱਧਰ ਆ ਕੇ ਬਚਨ ਸਿੰਘ ਨੂੰ ਪਿੰਡ ਆਲਮਪੁਰ ਵਿਖੇ ਜ਼ਮੀਨ ਅਲਾਟ ਹੋਈ। 2 ਕੁ ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਕਿਰਪਾਲ ਸਿੰਘ ਰੱਖਿਆ ਗਿਆ। ਇਸ ਤੋਂ ਬਾਅਦ 2 ਪੁੱਤਰ ਤੇ 2 ਧੀਆਂ ਹੋਰ ਪੈਦਾ ਹੋਏ। ਬਚਨ ਸਿੰਘ ਦਾ 7 ਜੀਆਂ ਦਾ ਪਰਿਵਾਰ ਹੋ ਗਿਆ। ਕਮਾਉਣ ਵਾਲਾ ਬਚਨ ਸਿੰਘ ਇਕੱਲਾ ਸੀ। ਬਚਨ ਸਿੰਘ ਅਗਾਂਹ ਵਧੂ ਸੋਚ ਵਾਲਾ ਸੀ, ਇਸ ਲਈ ਉਸਨੇ ਆਪਣੇ ਸਾਰੇ ਬੱਚਿਆਂ ਨੂੰ ਸਕੂਲ ਪੜ੍ਹਨ ਲਾ ਦਿੱਤਾ ਸੀ। ਦੋਵੇਂ ਜੀਅ ਖੂਬ ਮਿਹਨਤ ਕਰਦੇ ਤਾਂ ਜੋ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ। ਬਚਨ ਸਿੰਘ ਇਕੱਲਾ ਖੇਤੀ ਕਰਦਾ। ਜ਼ਿਆਦਾ ਮਿਹਨਤ ਕਰਨ ਕਰਕੇ ਬਚਨ ਸਿੰਘ ਬਿਮਾਰ ਰਹਿਣ ਲੱਗਾ। ਪਿਤਾ ਦੀ ਬਿਮਾਰੀ ਦੇਖ ਕੇ ਪੰਜਵੀਂ ਜਮਾਤ ਦੀ ਪੜ੍ਹਾਈ ਵਿੱਚ ਛੱਡ ਕੇ ਕਿਰਪਾਲ ਆਪਣੇ ਪਿਤਾ ਨਾਲ ਖੇਤੀ ਕਰਵਾਉਣ ਲੱਗਾ। ਉਸ ਤੋਂ ਛੋਟੇ ਜਸਪਾਲ ਦੀ ਪੜ੍ਹਾਈ ਵਿੱਚ ਰੁਚੀ ਨਹੀਂ ਸੀ। ਪਾਲ ਤੇ ਦੋਵੇਂ ਬੇਟੀਆਂ ਪੜ੍ਹਨ ਵਿੱਚ ਹੁਸ਼ਿਆਰ ਸਨ। ਕਿਰਪਾਲ ਅਜੇ 20 ਕੁ ਸਾਲ ਦਾ ਸੀ ਕਿ ਮਾਂ ਬਚਨ ਕੌਰ ਬਿਮਾਰ ਹੋ ਗਈ। ਘਰ ਵਿੱਚ ਕੰਮ ਦਾ ਬਹੁਤ ਔਖਾ ਹੋ ਗਿਆ। ਬਚਨ ਸਿੰਘ ਦੀ ਭੈਣ ਥੋੜ੍ਹੇ ਦਿਨਾਂ ਲਈ ਆਈ, ਪਿੱਛੇ ਵੀ ਨਹੀਂ ਸੀ ਸਰਦਾ। ਕੁੜੀਆਂ ਛੋਟੀਆਂ ਸੀ ਤੇ ਪੜ੍ਹਨ ਵੀ ਜਾਂਦੀਆਂ ਸਨ। ਬਚਨ ਸਿੰਘ ਨੇ ਬਚਨ ਕੌਰ ਨੂੰ ਕਿਹਾ ਕਿ ਆਪਾਂ ਕਿਰਪਾਲ ਦਾ ਵਿਆਹ ਕਰ ਲਈਏ। ਉਹਨਾਂ ਨੇ ਸਾਰੇ ਭੈਣ ਭਰਾਵਾਂ ਨੂੰ ਕਿਹਾ ਕਿ ਕਿਰਪਾਲ ਲਈ ਕੁੜੀ ਵੇਖਣ। ਬਚਨ ਸਿੰਘ ਨੇ ਕਿਹਾ ਕਿ ਸਾਨੂੰ ਧੀ ਸ਼ਰੀਫ ਘਰ ਦੀ ਚਾਹੀਦੀ ਹੈ, ਦਾਜ ਅਸੀਂ ਲੈਣਾ ਨਹੀਂ। ਬਚਨ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਕਰਕੇ ਇਸਤਰੀ ਜਾਤੀ ਨੂੰ ਪੂਰੀ ਇੱਜ਼ਤ ਦਿੰਦਾ ਸੀ ਤੇ ਦਾਜ ਲੈਣ ਦੇ ਖਿਲਾਫ ਸੀ। ਇਸ ਕਰਕੇ ਉਸਨੂੰ ਇੱਕ ਚੰਗੀ ਧੀ ਨੂੰਹ ਦੇ ਰੂਪ ਵਿੱਚ ਚਾਹੀਦੀ ਸੀ।
ਬਚਨ ਕੌਰ ਦੇ ਪੇਕੇ ਚੰਗੇ ਤਕੜੇ ਸਨ ਤੇ ਉਹਨਾਂ ਦੀ ਇਲਾਕੇ ਵਿੱਚ ਚੰਗੀ ਬਣੀ ਹੋਈ ਸੀ। ਬਚਨ ਕੌਰ ਦੇ ਭਰਾ ਜੰਗੀਰ ਸਿੰਘ ਨੇ ਇੱਕ ਕੁੜੀ ਦੀ ਦੱਸ ਪਾਈ। ਕੁੜੀ ਬਹੁਤ ਸੋਹਣੀ ਹੈ ਤੇ ਸ਼ਰੀਫ। ਉਹਨਾਂ ਨੇ ਪਿੰਡ ਦੇ ਨੇੜੇ ਹੀ ਕੁੜੀ ਵਾਲਿਆਂ ਦਾ ਪਿੰਡ ਸੀ। ਉਹਨਾਂ ਦਾ ਕੁੜੀ ਵਾਲਿਆਂ ਨਾਲ ਚੰਗਾ ਆਉਣਾ ਜਾਣਾ ਹੈ। ਬਚਨ ਕੌਰ ਆਪਣੇ ਭਰਾ ਨੂੰ ਕਹਿੰਦੀ ਹੈ, ਮੈਂ ਤਾਂ ਕੁੜੀ ਵੇਖ ਕੇ ਲੈਣੀ ਹੈ, ਮੇਰਾ ਪੁੱਤ ਸੋਹਣਾ ਸੁਨੱਖਾ ਤੇ ਜਵਾਨ ਹੈ। ਉਸ ਦੇ ਭਰਾ ਨੇ ਕਿਹਾ, ਭੈਣ ਜੀ ਤੁਸੀਂ ਆ ਜਾਇਓ ਕੱਲ੍ਹ ਹੀ, ਫੇਰ ਚੱਲਦੇ ਆਂ ਵੇਖਣ। ਅਗਲੇ ਦਿਨ ਹੀ ਬਚਨ ਕੌਰ ਬੱਸ ਚੜ੍ਹ ਕੇ ਪੇਕੇ ਚਲੀ ਗਈ। ਆਪਣੀ ਭਰਜਾਈ ਨੂੰ ਨਾਲ ਲੈ ਕੇ ਉਹ ਦੋਵੇਂ ਕੁੜੀ ਵੇਖਣ ਚਲੀ ਗਈਆਂ। ਉਦੋਂ ਕੁੜੀਆਂ ਵਿਖਾਉਣ ਦਾ ਜ਼ਿਆਦਾ ਰਿਵਾਜ ਨਹੀਂ ਸੀ। ਬਚਨ ਕੌਰ ਦੀ ਭਰਜਾਈ ਨੇ ਕੁੜੀ ਦੀ ਮਾਂ ਸਿਮਰ ਨੂੰ ਕਿਹਾ ਕਿ ਇਹ ਮੇਰੀ ਨਨਾਣ ਹੈ, ਇਹਨਾਂ ਕੋਲ ਵਾਹਵਾ ਪੈਲੀ ਬੰਨਾ ਹੈ। ਸਾਡਾ ਦੋਹਤਰਾ ਵੀ ਪੂਰਾ ਸੋਹਣਾ ਸੁਨੱਖਾ ਹੈ। ਮੈਂ ਤੇਰੀ ਧੀ ਅਮਰਜੀਤ ਦੇ ਰਿਸ਼ਤੇ ਲਈ ਆਈ ਹਾਂ, ਆਪਣੀ ਨਨਾਣ ਨੂੰ ਨਾਲ ਲੈ ਕੇ। ਤੁਸੀਂ ਜਰਾ ਕੁੜੀ ਨੂੰ ਝਾਤੀ ਮਰਵਾ ਦਿਓ। ਮੇਰੀ ਨਨਾਣ ਕਹਿੰਦੀ, ਸਾਨੂੰ ਕੁਝ ਨਹੀਂ ਚਾਹੀਦਾ, ਬਸ ਕੁੜੀ ਸੋਹਣੀ ਤੇ ਸਾਊ ਹੋਵੇ। ਅਮਰਜੀਤ ਦੀ ਮਾਂ ਨੇ ਕਿਹਾ, ਭੈਣ ਜੀ ਤੁਹਾਨੂੰ ਕੋਈ ਨਾਂ ਥੋੜ੍ਹਾ ਏ, ਤੁਸੀਂ ਸਾਨੂੰ ਚੰਗਾ ਸਾਕ ਹੀ ਕਰਾਓਗੇ, ਮਾੜਾ ਥੋੜ੍ਹਾ ਕਰਾਉਣ ਲੱਗੇ ਹੋ। ਤੁਹਾਡੀ ਨਨਾਣ ਹੀ ਹੈ, ਕਿਹੜਾ ਓਪਰੀ ਏ, ਮਰਵਾ ਦਿੰਦੇ ਆ ਝਾਤੀ ਕੁੜੀ ਨੂੰ। ਅਮਰਜੀਤ ਹੋਣੀ ਦੋ ਭੈਣਾਂ ਸਨ ਤੇ ਛੋਟਾ ਭਰਾ ਸੀ। ਵੱਡੀ ਭੈਣ ਵਿਆਹੀ ਹੋਈ ਸੀ ਤੇ ਅਮਰਜੀਤ ਛੋਟੀ ਸੀ। ਮਾਂ ਨੇ ਆਪਣੇ ਪਤੀ ਭਜਨ ਸਿੰਘ ਨੂੰ ਖੇਤੋਂ ਬੁਲਾਇਆ ਤੇ ਸਾਰੀ ਗੱਲ ਦੱਸੀ। ਭਜਨ ਸਿੰਘ ਦੀ ਭੈਣ ਦਾ ਮੁੰਡਾ ਹੈ ਤਾਂ ਸਾਨੂੰ ਹੋਰ ਕੀ ਚਾਹੀਦਾ। ਗੱਲਬਾਤ ਚੱਲ ਰਹੀ ਸੀ, ਇੰਨੇ ਨੂੰ ਅਮਰਜੀਤ ਚਾਹ ਬਣਾ ਕੇ ਲੈ ਆਈ। ਬਚਨ ਕੌਰ ਤਾਂ ਵੇਂਹਦੀ ਹੀ ਰਹਿ ਗਈ। ਅਮਰਜੀਤ ਪਰੀਆਂ ਤੋਂ ਵੀ ਵੱਧ ਸੋਹਣੀ ਸੀ। ਗੋਰਾ ਰੰਗ, ਗੋਲ ਚਿਹਰਾ ਤੇ ਤਿੱਖੇ ਨੈਣ ਨਕਸ਼। ਬਚਨ ਕੌਰ ਨੇ ਕਿਹਾ, ਸਾਨੂੰ ਕੁੜੀ ਪਸੰਦ ਹੈ, ਤੁਸੀਂ ਸਾਡਾ ਘਰ-ਬਾਰ ਵੇਖ ਲਓ। ਭਜਨ ਸਿੰਘ ਕਹਿਣ ਲੱਗਾ, ਸਾਨੂੰ ਜੰਗੀਰ ਸਿੰਘ ਤੇ ਤਵਾਰ, ਅਸੀਂ ਤਾਂ ਮੁੰਡੇ ਨੂੰ ਪਿਆਰ ਦੇਣ ਹੀ ਆਵਾਂਗੇ। ਬਚਨ ਕੌਰ ਦੀ ਭਰਜਾਈ ਕਹਿੰਦੀ, ਇਹਨਾਂ ਨੂੰ ਠੀਕ ਏ ਤਾਂ ਤੁਸੀਂ ਵੀ ਭੈਣ ਜੀ ਦੇ ਦਿਓ ਪਿਆਰ। ਬਚਨ ਕੌਰ ਨੇ ਅਮਰਜੀਤ ਨੂੰ ਪਿਆਰ ਦਿੱਤਾ ਤੇ ਪਿਆਰ ਨਾਲ ਉਸ ਦਾ ਮੱਥਾ ਚੁੰਮਿਆ ਤੇ ਕਿਹਾ, ਅੱਜ ਤੋਂ ਤੂੰ ਮੇਰੀ ਧੀ ਹੈ। ਭਜਨ ਸਿੰਘ ਨੇ ਕਿਹਾ ਕਿ ਭੈਣ ਜੀ ਅਸੀਂ ਬੁੱਧਵਾਰ ਨੂੰ ਆਵਾਂਗੇ ਕਾਕੇ ਨੂੰ ਪਿਆਰ ਦੇਣ। ਬਚਨ ਕੌਰ ਆਪਣੇ ਭਰਾਵਾਂ ਨਾਲ ਗੱਲਬਾਤ ਕਰਕੇ ਪਿੰਡ ਮੁੜ ਆਈ। ਘਰ ਆ ਕੇ ਉਸਨੇ ਸਾਰਿਆਂ ਨੂੰ ਖੁਸ਼ਖਬਰੀ ਸੁਣਾਈ। ਕਿਰਪਾਲ ਨੂੰ ਆਪਣੇ ਪੁੱਤਰ ਲਈ ਚੰਦ ਕਹਿਣ ਲੱਗੀ, ਮੈਂ ਤਾਂ ਆਪਣੇ ਪੁੱਤ ਲਈ ਚੰਦ ਦਾ ਟੁਕੜਾ ਪਸੰਦ ਕਰਕੇ ਆਈ ਹਾਂ, ਬਹੁਤ ਸੋਹਣੀ ਜੋੜੀ ਫੱਬੇਗੀ ਦੋਵਾਂ ਦੀ। ਕਿਰਪਾਲ ਵੀ ਅਮਰਜੀਤ ਬਾਰੇ ਸੋਚ ਮਨ ਵਿੱਚ ਖੁਸ਼ ਹੋ ਰਿਹਾ ਸੀ। ਬੁੱਧਵਾਰ ਨੂੰ ਭਜਨ ਸਿੰਘ ਜੰਗੀਰ ਸਿੰਘ ਨੂੰ ਨਾਲ ਲੈ ਕੇ ਕਿਰਪਾਲ ਨੂੰ ਠਾਕਾ ਲਾ ਗਏ।
ਬਚਨ ਸਿੰਘ ਨੇ ਖੁਸ਼ੀ ਵਿੱਚ ਗੁਰਦੁਆਰਾ ਸਾਹਿਬ ਦੇਗ ਕਰਾ ਕੇ ਅਰਦਾਸ ਕਰਵਾਈ ਅਤੇ ਸਾਰਿਆਂ ਨਾਲ ਸਲਾਹ ਕਰਕੇ 2 ਮਹੀਨੇ ਬਾਅਦ 15 ਹਾੜ ਨੂੰ ਵਿਆਹ ਦੀ ਤਰੀਕ ਮਿੱਥ ਲਈ। ਬਚਨ ਸਿੰਘ ਦੇ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਬਚਨ ਸਿੰਘ ਨੇ ਆਪਣੀ ਭੈਣ ਪ੍ਰੀਤਮ ਨੂੰ ਵੀ ਪਹਿਲਾਂ ਹੀ ਬੁਲਾ ਲਿਆ। ਨਿੱਕੀਆਂ ਭੈਣਾਂ ਦੇ ਭਰਾ ਵੀ ਖੁਸ਼ੀ ਵਿੱਚ ਨੱਚਦੇ ਕੰਮ ਕਰਾ ਰਹੇ ਸਨ। ਬਚਨ ਕੌਰ ਨੇ ਆਪਣੀ ਨਨਾਣ ਨੂੰ ਨਾਲ ਲੈ ਕੇ ਵਰੀ ਦੇ ਤੇ ਹੋਰ ਕੱਪੜਾ ਲੀੜਾ ਬਣਾਇਆ। ਘਰ ਨੂੰ ਵੀ ਪੂਰਾ ਸ਼ਿੰਗਾਰਿਆ ਗਿਆ। ਇੱਕ ਮਹੀਨਾ ਪਹਿਲਾਂ ਮਾਮਾ ਮਾਮੀ ਕੁੜੀ ਵਾਲਿਆਂ ਵੱਲੋਂ ਸਾਹੇ ਚਿੱਠੀ ਲੈ ਕੇ ਆਏ। ਉਸ ਦਿਨ ਸਾਰੇ ਸਰੀਕੇ ਦੀ ਰੋਟੀ ਕੀਤੀ ਗਈ। ਅਗਲੇ ਦਿਨ ਬਚਨ ਕੌਰ ਨੇ ਮਾਮੇ ਮਾਮੀ ਹੱਥ ਆਪਣੀ ਨੂੰਹ ਲਈ ਸ਼ਗਨ ਭੇਜਿਆ। ਵਿਆਹ ਤੋਂ ਹਫ਼ਤਾ ਪਹਿਲਾਂ ਹਲਵਾਈ ਬਿਠਾ ਕੇ ਮਠਿਆਈਆਂ ਬਣਾਈਆਂ ਗਈਆਂ। ਵਿਆਹ ਤੋਂ ਪਹਿਲਾਂ 5 ਦਿਨ ਦਾ ਗਾਉਣ ਬਿਠਾਇਆ ਗਿਆ। ਸਾਰੇ ਪਿੰਡ ਦੀਆਂ ਕੁੜੀਆਂ ਵਹੁਟੀਆਂ ਨੇ ਨੱਚ ਗਾ ਕੇ ਖੂਬ ਰੰਗ ਬੰਨ੍ਹਿਆ। ਫਿਰ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਗਿਆ, ਕਿਉਂਕਿ ਬਚਨ ਸਿੰਘ ਦਾ ਸਾਰਾ ਪਰਿਵਾਰ ਗੁਰਸਿੱਖ ਸੀ। ਮੁੰਡਿਆਂ ਨੇ ਸਾਰੇ ਪਿੰਡ ਵਿੱਚੋਂ ਮੇਲ ਲਈ ਬਿਸਤਰੇ ਇਕੱਠੇ ਕੀਤੇ। ਸ਼ਾਮ ਨੂੰ ਸਾਰੇ ਪਿੰਡ ਵਿੱਚ ਦੁੱਧ ਇਕੱਠਾ ਕੀਤਾ। ਅਗਲੇ ਦਿਨ ਕਿਰਪਾਲ ਨੂੰ ਮਾਈਆ ਪਾਇਆ ਗਿਆ। ਅਖੰਡ ਪਾਠ ਸਾਹਿਬ ਦੀ ਸਮਾਪਤੀ ਤੇ ਸਹੁਰਿਆਂ ਵੱਲੋਂ ਭੇਜਿਆ ਸ਼ਗਨ ਮਾਮੇ ਜੰਗੀਰ ਸਿੰਘ ਵੱਲੋਂ ਲਾਇਆ ਗਿਆ, ਜੋ ਕਿ ਵਿਚੋਲਾ ਵੀ ਸੀ। ਸ਼ਗਨ ਤੋਂ ਬਾਅਦ ਸਾਰੇ ਮੇਲ ਨੇ ਤੇ ਪਿੰਡ ਨੂੰ ਚਾਹ ਪਾਣੀ ਪਿਆਇਆ ਗਿਆ। ਬਚਨ ਸਿੰਘ ਵੱਲੋਂ ਸਾਰੇ ਪਿੰਡ ਦੀ ਵੜ ਦੀ ਰੋਟੀ ਕੀਤੀ ਗਈ। ਸ਼ਾਮ ਨੂੰ ਮਾਮੇ, ਮਾਸੀਆਂ, ਭੂਆ, ਚਾਚੇ, ਚਾਚੀਆਂ ਨੇ ਰਲ ਕੇ ਖੂਬ ਭੰਗੜੇ ਪਾਏ। ਛੋਟੇ ਭਰਾ ਤੇ ਭੈਣ, ਛੋਟੇ ਤੇ ਭੈਣ ਵੀ ਵੀਰ ਦੇ ਵਿਆਹ ਵਿੱਚ ਨੱਚ ਰਹੇ ਸਨ। ਕਿਰਪਾਲ ਆਪਣੀ ਨਵੀਂ ਜ਼ਿੰਦਗੀ ਦੇ ਸੁਪਨੇ ਲੈ ਰਿਹਾ ਸੀ। ਬਚਨ ਸਿੰਘ ਨੇ ਪਿੰਡ ਵਿੱਚ ਵੀ ਇੱਕ ਇੱਕ ਬੰਦਾ ਬਰਾਤ ਲਈ ਕਿਹਾ ਤੇ ਕਿਹਾ ਕਿ ਸਵੇਰੇ ਸਾਝਰੇ ਆ ਜਾਇਓ ਭਾਈ। ਬਚਨ ਸਿੰਘ ਨੇ ਮੇਲ ਨੂੰ ਵੀ ਕਿਹਾ, ਭਾਈ ਸੌਂ ਜਾਓ ਹੁਣ, ਤੜਕੇ ਉੱਠਣਾ ਸਭ ਨੇ। ਤੜਕੇ ਉੱਠ ਕੇ ਕਿਰਪਾਲ ਨੂੰ ਖਰੇ ਚੜ੍ਹਨ ਦੀ ਰਸਮ ਕੀਤੀ ਤੇ ਮਾਮੇ ਨੇ ਕਿਰਪਾਲ ਨੂੰ ਖਰਿਓਂ ਲਾਹਿਆ। ਚਾਹ ਪਾਣੀ ਪੀ ਕੇ ਸਾਰੇ ਬੰਦੇ ਬਰਾਤ ਲਈ ਤਿਆਰ ਹੋ ਗਏ। ਜਿੱਦ ਕਰਨ ਤੇ ਛੋਟੀਆਂ ਦੋਵੇਂ ਭੈਣਾਂ ਬਿੰਦਰ ਤੇ ਸਿੰਦਰ ਨੂੰ ਵੀ ਬਰਾਤ ਨਾਲ ਤਿਆਰ ਕਰ ਦਿੱਤਾ। ਬਰਾਤ ਵਾਲੀ ਬੱਸ ਆ ਖੜ੍ਹੀ ਸੀ। ਇੰਨੇ ਨੂੰ ਪਿੰਡ ਵਾਲੇ ਵੀ ਬਰਾਤ ਜਾਣ ਲਈ ਆ ਗਏ। ਕਿਰਪਾਲ ਵੀ ਸਿਹਰੇ ਬੰਨ੍ਹ ਕੇ ਤਿਆਰ ਹੋ ਗਿਆ ਸੀ। ਲਾੜੇ ਦੇ ਲਿਬਾਸ ਵਿੱਚ ਉਹ ਰਾਜਕੁਮਾਰ ਲੱਗ ਰਿਹਾ ਸੀ।
ਬਚਨ ਕੌਰ ਕਿਰਪਾਲ ਤੋਂ ਮਿਰਚਾਂ ਵਾਰ ਕੇ ਅੱਗ ਵਿੱਚ ਸੁੱਟ ਆਈ ਤਾਂ ਕਿ ਮੇਰੇ ਪੁੱਤ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਕਿਰਪਾਲ ਨੂੰ ਘੋੜੀ ਚੜ੍ਹਾਉਣ ਤੋਂ ਪਹਿਲਾਂ ਭੈਣ ਨੇ ਵਾਂਗਾਂ ਗੁੰਦੀਆਂ ਤੇ ਭਰਜਾਈਆਂ ਨੇ ਸੁਰਮਾ ਪਾਇਆ। ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਰਾਤ 9 ਵਜੇ ਚੱਲ ਪਈ। ਬਰਾਤ ਜਾਣ ਤੋਂ ਬਾਅਦ ਮੇਲਣਾਂ ਨੇ ਖੂਬ ਗਿੱਧਾ ਪਾਇਆ। ਨਾਨਕਿਆਂ ਦਾਦਕਿਆਂ ਨੇ ਇੱਕ ਦੂਜੇ ਨੂੰ ਸਿੱਠਣੀਆਂ ਦਿੱਤੀਆਂ। 11 ਕੁ ਵਜੇ ਬਰਾਤ ਕਿਰਪਾਲ ਦੇ ਨਾਨਕਿਆਂ ਦੇ ਪਿੰਡ ਅੱਤੇਵਾਲੀ ਪਹੁੰਚ ਗਈ ਤੇ ਉੱਥੇ ਕੁੜੀ ਵਾਲਿਆਂ ਨੂੰ ਖਬਰ ਕਰ ਓਨਾ ਚਿਰ ਮਾਮਿਆਂ ਨੇ ਬਰਾਤ ਰੋਕ ਕੇ ਚਾਹ ਪਾਣੀ ਪਿਆਇਆ। ਉੱਥੇ ਬਰਾਤ ਕੁੜੀ ਵਾਲਿਆਂ ਦੇ ਪਿੰਡ ਘੇਲ ਨੂੰ ਚੱਲ ਪਈ। ਬਰਾਤ ਦਾ ਸਵਾਗਤ ਕਰਦੇ ਭਾਈ ਜੀ ਨੇ ਅਰਦਾਸ ਕੀਤੀ ਤੇ ਫਿਰ ਖੇਸਾਂ ਨਾਲ ਮਿਲਣੀਆਂ ਹੋਈਆਂ। ਚਾਹ ਤੋਂ ਪਹਿਲਾਂ ਸਾਲੀਆਂ ਨੇ ਰੀਬਨ ਕਟਾਇਆ ਤੇ ਕਿਰਪਾਲ ਨੇ 5 ਰੁਪਏ ਸ਼ਗਨ ਦਿੱਤਾ। ਚਾਹ ਪਿਆ ਕੇ ਆਨੰਦ ਕਾਰਜ ਕਰਵਾਏ ਗਏ। ਉਸ ਤੋਂ ਬਾਅਦ ਬਰਾਤ ਨੂੰ ਰੋਟੀ ਖਵਾ ਕੇ ਕਿਰਪਾਲ ਨੂੰ ਪਲੰਘੇ ਬਿਠਾਇਆ ਗਿਆ ਤੇ ਸ਼ਗਨ ਸਵਾਰ ਕਰਕੇ ਡੋਲੀ ਤੋਰ ਦਿੱਤੀ ਗਈ। ਡੋਲੀ ਤੋਰਨ ਵੇਲੇ ਅਮਰਜੀਤ ਦੇ ਭੈਣ ਭਰਾ ਤੇ ਮਾਂ ਪਿਓ ਬਹੁਤ ਰੋ ਰਹੇ ਸਨ। ਫਿਰ ਉਹਨਾਂ ਪਿਆਰ ਦੇ ਕੇ ਆਪਣੀ ਧੀ ਨੂੰ ਵਿਦਾ ਕੀਤਾ। ਬੱਸ ਦੀ ਪਹਿਲੀ ਸੀਟ 'ਤੇ ਨਵੇਂ ਜੋੜੇ ਨਾਲ ਲਾਗਣ ਬੈਠੀ ਸੀ ਤੇ ਸਾਹਮਣੇ ਵਾਲੀ ਸੀਟ 'ਤੇ ਦੋਵੇਂ ਛੋਟੀਆਂ ਭੈਣਾਂ ਭਰਾ ਭਰਜਾਈ ਦੇ ਸਾਹਮਣੇ ਬੈਠੀਆਂ ਸਨ। 4 ਵਜੇ ਬਰਾਤ ਉੱਥੋਂ ਚੱਲ ਪਈ। ਰਸਤੇ ਵਿੱਚ ਨਵੀਂ ਜੋੜੀ ਨੂੰ ਫਤਿਹਗੜ੍ਹ ਸਾਹਿਬ ਮੱਥਾ ਟਿਕਾਇਆ ਤੇ ਸਾਰੀ ਬਰਾਤ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਿਆ। 7 ਵਜੇ ਬਰਾਤ ਵਾਪਸ ਗਈ। ਸਾਰਿਆਂ ਨੇ ਅੱਗੇ ਫੇਰ ਭੰਗੜੇ ਪਾਏ। ਬਚਨ ਕੌਰ ਨੇ ਨਵੀਂ ਜੋੜੀ ਤੋਂ ਪਾਣੀ ਵਾਰ ਕੇ ਪੀਤਾ ਤੇ ਲਿਆ ਕੇ ਅੰਦਰ ਬਿਠਾਇਆ। ਫਿਰ ਨਵੀਂ ਜੋੜੀ ਨੂੰ ਚੂਰੀ ਖਵਾ ਕੇ ਝੋਲੀ ਵਿੱਚ ਠੂਠੀਆਂ ਦਾ ਸ਼ਗਨ ਪਾ ਕੇ ਪਿਆਰ ਨਾਲ ਦੋਹਾਂ ਨੂੰ ਘੁੱਟ ਕੇ ਨਾਲ ਲਾਇਆ। ਬਚਨ ਕੌਰ ਆਪਣੇ ਨੂੰਹ ਪੁੱਤ ਨੂੰ ਵੇਖ ਕੇ ਫੁੱਲੀ ਨਹੀਂ ਸਮਾ ਰਹੀ ਸੀ। ਸਾਰੀਆਂ ਮੇਲਣਾਂ ਵਹੁਟੀ ਨੂੰ ਵੇਖਣ ਕਾਹਲੀਆਂ ਸਨ। ਭੂਆ ਪ੍ਰੀਤਮ ਕੌਰ ਨੇ ਵਹੁਟੀ ਦਾ ਘੁੰਡ ਉੱਪਰ ਚੱਕ ਦਿੱਤਾ। ਸਾਰੀਆਂ ਲੱਗੀਆਂ ਕਹਿਣ, ਹਾਏ ਰੱਬਾ, ਵਹੁਟੀ ਕਿੰਨੀ ਸੋਹਣੀ ਏ। ਕਿਰਪਾਲ ਤੇ ਅਮਰਜੀਤ ਵੀ ਅੱਖਾਂ ਛੁਪਾ ਕੇ ਇੱਕ ਦੂਜੇ ਵੱਲ ਵੇਖ ਲੈਂਦੇ ਤੇ ਦਿਲੋਂ ਖੁਸ਼ ਸਨ। ਦੋਵੇਂ ਛੋਟੇ ਦਿਓਰ ਤੇ ਨਨਾਣ ਵੀ ਨਵੀਂ ਭਾਬੀ ਦੇ ਕੋਲ ਬੈਠੇ ਸਨ। ਦੋਵੇਂ ਦਿਓਰਾਂ ਨੂੰ ਭਾਬੀ ਦੇ ਦੋਵਾਂ ਗੋਡਿਆਂ 'ਤੇ ਬਿਠਾਇਆ। ਸਾਰੇ ਸ਼ਗਨ ਕਰਕੇ ਕਿਰਪਾਲ ਨੂੰ ਬਾਹਰ ਭੇਜ ਦਿੱਤਾ। ਫਿਰ ਅਮਰਜੀਤ ਦੇ ਨਾਲ ਆਈ ਲਾਗਣ ਨੇ ਉਸ ਦੇ ਕੱਪੜੇ ਬਦਲਵਾਏ ਤੇ ਉਸ ਨੂੰ ਰੋਟੀ ਖਵਾਈ। ਬਚਨ ਕੌਰ ਹੋਰਾਂ ਵੀ ਸਾਰੇ ਮੇਲ ਨੂੰ ਰੋਟੀ ਖਵਾ ਕੇ ਸਾਰਾ ਕੰਮ ਨਿਬੇੜ ਕੇ ਸੌਂ ਗਏ। ਤੜਕੇ ਉੱਠ ਕੇ ਬਚਨ ਕੌਰ ਪਹਿਲਾਂ ਆਪ ਨਹਾ ਕੇ ਫਿਰ ਵਹੁਟੀ ਨੂੰ ਉਠਾਇਆ। ਅਮਰਜੀਤ ਨੇ ਉੱਠ ਕੇ ਸੱਸ ਨੂੰ ਮੱਥਾ ਟੇਕਿਆ ਤੇ ਕਿਹਾ, ਬੀਜੀ ਪੈਰੀਂ ਪੈਂਦੀ ਆਂ।
ਬਚਨ ਕੌਰ ਨੇ ਅਸੀਸ ਦਿੰਦੀ ਹੋਈ ਨੇ ਕਿਹਾ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇਂ, ਦੁੱਧੀ ਪੁੱਤੀ ਫੁੱਲੋ। ਬਚਨ ਕੌਰ ਨੇ ਉਸਨੂੰ ਗਾਨੇ ਵਾਲਾ ਸੂਟ ਕੱਢ ਕੇ ਦੇ ਦਿੱਤਾ ਤੇ ਕਿਹਾ, ਪੁੱਤ ਨਹਾ ਕੇ ਇਹ ਸੂਟ ਪਾ ਲਵੀਂ। ਇੰਨੇ ਨੂੰ ਸਾਰਾ ਸਾਰਾ ਮੇਲ ਉੱਠ ਗਿਆ ਤੇ ਲਾਗਣ ਨੇ ਸਭ ਨੂੰ ਚਾਹ ਤੇ ਮਠਿਆਈ ਦਿੱਤੀ। ਵਹੁਟੀ ਗਾਨੇ ਵਾਲਾ ਸੂਟ ਪਾ ਕੇ ਤਿਆਰ ਹੋ ਗਈ ਤੇ ਕਿਰਪਾਲ ਵੀ ਤਿਆਰ ਹੋ ਗਿਆ। ਲਾਗਣ ਪਰਾਤ ਵਿੱਚ ਕੱਚੀ ਲੱਸੀ ਪਾ ਕੇ ਲੈ ਆਈ। ਹੁਣ ਦੋਹਾਂ ਨੂੰ ਗਾਨਾ ਖੋਲ੍ਹਣ ਲਈ ਬਿਠਾ ਦਿੱਤਾ। ਸਾਰੀਆਂ ਮੇਲਣਾਂ ਉਹਨਾਂ ਦੁਆਲੇ ਖਲੋ ਗਈਆਂ। ਕਿਰਪਾਲ ਤੇ ਅਮਰਜੀਤ ਸ਼ਰਮਾ ਰਹੇ ਸਨ। ਪਹਿਲਾਂ ਕਿਰਪਾਲ ਨੇ ਅਮਰਜੀਤ ਦਾ ਗਾਨਾ ਖੋਲ੍ਹਿਆ ਤੇ ਉਸਨੇ ਇੱਕਦਮ ਆਪਣੇ ਵੱਲ ਖਿੱਚ ਲਿਆ। ਸਾਰੀਆਂ ਹੱਸਣ ਲੱਗ ਪਈਆਂ, ਸਾਡਾ ਮੁੰਡਾ ਚਲਾਕ ਹੈ। ਹੁਣ ਅਮਰਜੀਤ ਨੇ ਕਿਰਪਾਲ ਦਾ ਗਾਨਾ ਖੋਲ੍ਹਿਆ ਤੇ ਉਸਨੇ ਵੀ ਫਟਾਫਟ ਆਪਣੇ ਵੱਲ ਖਿੱਚ ਲਿਆ। ਸਾਰੇ ਕਹਿਣ ਲੱਗੇ ਕਿ ਭਾਈ ਕੁੜੀ ਵੀ ਤੇਜ਼ ਏ। ਕੱਚੀ ਲੱਸੀ ਵਾਲੀ ਪਰਾਤ ਵਿੱਚ ਗਾਨੇ ਅਤੇ ਪੈਸੇ ਪਾ ਕੇ ਉਹਨਾਂ ਨੂੰ ਗਾਨਾ ਖੜਾਇਆ। ਦੋਵੇਂ ਜਾਣੇ ਪਰਾਤ ਵਿੱਚ ਹੱਥ ਪਾ ਕੇ ਗਾਨਾ ਲੱਭਣ ਲੱਗੇ। ਪਹਿਲੀ ਵਾਰ ਦੋਵਾਂ ਦੇ ਇੱਕ ਦੂਜੇ ਨੂੰ ਛੂੰਹਦੇ ਹੱਥ ਦੋਵਾਂ ਲਈ ਪਿਆਰਾ ਅਹਿਸਾਸ ਸੀ। ਉਹ ਦੋਵੇਂ ਜਿਵੇਂ ਇੱਕ ਦੂਜੇ ਵਿੱਚ ਖੋ ਗਏ। ਆਲੇ ਦੁਆਲੇ ਖੜ੍ਹੀਆਂ ਔਰਤਾਂ ਹੱਸ ਪਈਆਂ। ਲੱਭੋ ਲੱਭੋ ਤੇ ਕਿਰਪਾਲ ਨੇ ਦੋਵੇਂ ਗਾਨੇ ਬਾਹਰ ਕੱਢ ਲਏ। ਵੀਰ ਜਿੱਤ ਗਿਆ, ਜਿੱਤ ਗਿਆ, ਬਿੰਦਰ ਤੇ ਸਿੰਦਰ ਨੇ ਤਾੜੀਆਂ ਵਜਾ ਕੇ ਰੌਲਾ ਪਾ ਦਿੱਤਾ। ਗਾਨੇ ਵਾਲਾ ਸ਼ਗਨ ਨਿਬੇੜ ਕੇ ਅਮਰਜੀਤ ਕੜਛੀ ਫੇਰਨ ਲਈ ਕਿਹਾ, ਕਿਉਂਕਿ ਉਸ ਨੂੰ ਕੰਮ ਲਾਉਣਾ ਸੀ। ਅਮਰਜੀਤ ਬਾਹਰ ਆਈ ਤਾਂ ਉਸਨੇ ਘੁੰਡ ਕੱਢ ਲਿਆ। ਬਾਹਰ ਬਚਨ ਸਿੰਘ ਰਿਸ਼ਤੇਦਾਰਾਂ ਨਾਲ ਬੈਠਾ ਸੀ। ਅਮਰਜੀਤ ਸਾਰਿਆਂ ਦੇ ਪੈਰੀਂ ਹੱਥ ਲਾਏ। ਬਚਨ ਸਿੰਘ ਕਹਿਣ ਲੱਗਾ, ਅਮਰਜੀਤ ਪੁੱਤਰ, ਤੂੰ ਵੀ ਮੇਰੀ ਧੀ ਹੈ। ਪਿੰਦਰ ਛਿੰਦਰ ਵਾਂਗ ਤੂੰ ਘੁੰਡ ਨਹੀਂ ਕੱਢਣਾ। ਸਾਡੇ ਗੁਰੂ ਸਾਹਿਬਾਨ ਨੇ ਪਰਦੇ ਦੀ ਪ੍ਰਥਾ ਦਾ ਵਿਰੋਧ ਕੀਤਾ ਹੈ। ਇਸਤਰੀ ਪੁਰਸ਼ ਦੋਵੇਂ ਬਰਾਬਰ ਹਨ। ਫਿਰ ਔਰਤ ਪਰਦੇ ਵਿੱਚ ਕਿਉਂ ਰਹੇ? ਅਮਰਜੀਤ ਨੇ ਕਿਹਾ, ਅੱਛਾ ਪਾਪਾ ਜੀ, ਤੇ ਚੌਂਕੇ ਵਿੱਚ ਚਲੀ ਗਈ। ਰੋਟੀ ਤਿਆਰ ਸੀ। ਵਹੁਟੀ ਤੋਂ ਸ਼ਗਨ ਕਰਾ ਕੇ ਸਾਰੇ ਮੇਲ ਨੂੰ ਰੋਟੀ ਖਵਾਈ। ਰੋਟੀ ਖਾ ਕੇ ਤੇ ਭਾਜੀ ਲੈ ਕੇ ਮੇਲ ਵਿਦਾ ਹੋਣ ਲੱਗ ਪਿਆ। ਭੂਆ ਤੇ ਵਿਚੋਲਣ, ਮਾਮਾ ਮਾਮੀ ਅਜੇ ਰਹਿ ਗਏ। ਰੋਟੀ ਖਾ ਕੇ ਬਚਨ ਸਿੰਘ, ਬਚਨ ਕੌਰ, ਮਾਮਾ ਮਾਮੀ ਤੇ ਭੂਆ ਸਾਰੇ ਇਕੱਠੇ ਬੈਠੇ ਸਨ। ਵਹੁਟੀ ਆਪਣੀਆਂ ਨਨਾਣਾਂ ਨਾਲ ਅੰਦਰ ਬੈਠੀ ਸੀ। ਕਿਰਪਾਲ, ਜਸਪਾਲ ਤੇ ਸੁਖਪਾਲ ਨਾਲ ਪਿੰਡ ਦੇ ਬਿਸਤਰੇ ਤੇ ਹੋਰ ਸਮਾਨ ਘਰੋਂ ਘਰੀ ਪਹੁੰਚਾ ਰਹੇ ਸਨ।
ਬਚਨ ਕੌਰ ਨੇ ਭੂਆ ਤੇ ਮਾਮੀ ਨੂੰ ਕਿਹਾ, ਮੈਂ ਘਰ ਦਾ ਕੰਮ ਸਾਂਭ ਲਵਾਂ, ਤੁਸੀਂ ਲਾਗਣ ਤੇ ਕੁੜੀਆਂ ਨੂੰ ਲੈ ਕੇ ਪਿੰਡ ਵਿੱਚ ਭਾਜੀ ਵੰਡ ਆਓ। ਉਹ ਭਾਜੀ ਲੈ ਕੇ ਪਿੰਡ ਵੰਡਣ ਚਲੀ ਗਈਆਂ। ਅਮਰਜੀਤ ਉੱਠ ਕੇ ਬਾਹਰ ਆਈ, ਲਿਆਓ ਬੀਜੀ, ਮੈਂ ਕੋਈ ਕੰਮ ਕਰਾਵਾਂ? ਬਚਨ ਕੌਰ ਨੇ ਕਿਹਾ, ਧੀਏ ਉਰਾਂ ਆ, ਤੇ ਪੇਟੀ ਦਾ ਜਿੰਦਰਾ ਖੋਲ੍ਹ ਕੇ ਅਮਰਜੀਤ ਨੂੰ ਕਿਹਾ, ਆਹ ਜਿਹੜੀ ਪੇਟੀ ਵਿੱਚ ਨਿੱਕੀ ਸੰਦੂਕੜੀ ਹੈ, ਇਹਦੇ ਵਿੱਚ ਸਾਰੇ ਗਹਿਣੇ ਅਤੇ ਨਕਦੀ ਪੈਸੇ ਹਨ। ਆਹ ਇਸਦੀ ਚਾਬੀ ਆ, ਲੈ ਸਾਂਭ ਤੂੰ ਹੁਣ, ਮੈਂ ਤਾਂ ਬਿਮਾਰ ਰਹਿੰਦੀ ਹਾਂ, ਮੇਰੇ ਬੱਚਿਆਂ ਦੀ ਤੂੰ ਭਾਬੀ ਨਹੀਂ ਮਾਂ ਬਣੀ। ਅਮਰਜੀਤ ਕਹਿਣ ਲੱਗੀ, ਬੀਜੀ ਤੁਹਾਨੂੰ ਕੁਝ ਨਹੀਂ ਹੁੰਦਾ, ਤੁਸੀਂ ਅਜੇ ਬੜੀ ਉਮਰ ਭੋਗਣੀ ਏ। ਨਹੀਂ ਅਮਰਜੀਤ, ਮੇਰਾ ਤੇ ਪਤਾ ਨਹੀਂ ਸਾਹ ਆਵੇ ਕਿ ਨਾ ਆਵੇ, ਬੜਾ ਇਲਾਜ ਕਰਾਇਆ ਤੇਰੇ ਪਾਪੇ ਤੇ ਕਿਰਪਾਲੇ ਨੇ ਮੇਰਾ, ਪਰ ਕਿਤੋਂ ਫਰਕ ਨਹੀਂ ਪਿਆ। ਮੈਂ ਘਰ ਸਾਂਭਣ ਵਾਲੀ ਨੂੰ ਹੀ ਉਡੀਕਦੀ ਸਾਂ। ਹੁਣ ਮੈਨੂੰ ਭਰੋਸਾ ਤੇਰੇ ਤੇ, ਤੂੰ ਸਾਰੀ ਜ਼ਿੰਮੇਵਾਰੀ ਸਾਂਭ ਲਵੇਂਗੀ। ਗੱਲਾਂ ਕਰਦਿਆਂ ਹੀ ਬਚਨ ਕੌਰ ਦਾ ਸਾਹ ਉਖੜ ਗਿਆ ਤੇ ਉਹ ਲੰਬੇ ਲੰਬੇ ਸਾਹ ਲੈਣ ਲੱਗੀ। ਅਮਰਜੀਤ ਭੱਜ ਕੇ ਪਾਣੀ ਲੈ ਆਈ ਤੇ ਗਲਾਸ ਬਚਨ ਕੌਰ ਦੇ ਮੂੰਹ ਨੂੰ ਲਾਇਆ, ਬੀਜੀ ਪਾਣੀ ਪੀਓ। ਬਚਨ ਕੌਰ ਦੋ ਘੁੱਟ ਪਾਣੀ ਭਰਿਆ ਤੇ ਕਹਿੰਦੀ, ਧੀਏ ਮੇਰਾ ਦਾਣਾ ਪਾਣੀ ਮੁੱਕ ਗਿਆ। ਅਮਰਜੀਤ ਨੇ ਬਚਨ ਸਿੰਘ ਨੂੰ ਆਵਾਜ਼ ਮਾਰੀ, ਪਾਪਾ ਜੀ ਵੇਖੋ ਬੀਜੀ ਨੂੰ ਕੀ ਹੋਇਆ। ਬਚਨ ਸਿੰਘ ਤੇ ਜੰਗੀਰ ਸਿੰਘ ਭੱਜੇ ਆਏ। ਬਚਨ ਸਿੰਘ ਡਾਕਟਰ ਦੇ ਦੱਸੇ ਅਨੁਸਾਰ ਬਚਨ ਕੌਰ ਨੂੰ ਛਾਤੀ ਤੋਂ ਦਬਾ ਕੇ ਸਾਹ ਦੇਣ ਲੱਗ ਪਿਆ, ਪਰ ਬਚਨ ਕੌਰ ਦੇ ਤਾਂ ਸਾਹ ਖਤਮ ਹੋ ਚੁੱਕੇ ਸਨ। ਅਮਰਜੀਤ ਰੋਣ ਲੱਗ ਪਈ, ਬੀਜੀ ਮੈਨੂੰ ਇੰਨੀ ਛੇਤੀ ਛੱਡ ਕੇ ਨਾ ਜਾਓ, ਮੈਨੂੰ ਅਜੇ ਕੁਝ ਨਹੀਂ ਪਤਾ। ਰੌਲਾ ਸੁਣ ਕੇ ਕਿਰਪਾਲ ਹੋਣੀ ਵੀ ਆ ਗਏ। ਭੂਆ, ਮਾਮੀ ਤੇ ਕੁੜੀਆਂ ਵੀ ਭਾਜੀ ਉੱਥੇ ਹੀ ਛੱਡ ਕੇ ਆ ਗਈਆਂ। ਪਿੰਡ ਦੇ ਲੋਕ ਵੀ ਸੁਣ ਕੇ ਆਉਣ ਲੱਗੇ। ਵਿਆਹ ਵਾਲੇ ਘਰ ਵਿੱਚ ਚੀਕ ਚਿਹਾੜਾ ਪੈ ਗਿਆ। ਪਿੰਡ ਵਿੱਚੋਂ ਆਈਆਂ ਜਨਾਨੀਆਂ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੀਆਂ, ਨੀ ਵਹੁਟੀ ਹੀ ਕੁਲੈਹਣੀ ਆਈ ਹੈ, ਆਉਂਦਿਆਂ ਹੀ ਸੱਸ ਨੂੰ ਲੈ ਗਈ। ਅਮਰਜੀਤ ਨੇ ਸੁਣ ਲਿਆ ਤੇ ਕਹਿਣ ਲੱਗੀ, ਮੈਂ ਸੱਚੀ ਹੀ ਕੁਲੈਹਣੀ ਹਾਂ, ਮੇਰੇ ਆਉਂਦੇ ਹੀ ਬੀਜੀ ਚਲੇ ਗਏ। ਜਦੋਂ ਇਹ ਗੱਲ ਬਚਨ ਸਿੰਘ ਨੇ ਸੁਣੀ, ਉਹ ਉੱਚੀ ਆਵਾਜ਼ 'ਚ ਬੋਲਿਆ, ਖਬਰਦਾਰ ਜੇ ਕਿਸੇ ਨੇ ਮੇਰੀ ਧੀ ਨੂੰ ਕੁਲੈਹਣੀ ਕਿਹਾ ਤਾਂ। ਬਚਨ ਕੌਰ ਦੀ ਇੰਨੀ ਹੀ ਲਿਖੀ ਹੋਈ ਸੀ, ਉਹ ਭੋਗ ਗਈ। ਇਹ ਤਾਂ ਰੱਬ ਦੀ ਰਜ਼ਾ ਸੀ, ਘਰ ਸਾਂਭਣ ਵਾਲੀ ਧੀ ਸਾਨੂੰ ਦੇ ਕੇ ਉਸ ਨੂੰ ਲੈ ਗਿਆ। ਕਿਸੇ ਦੀ ਮੌਤ ਲਈ ਕੋਈ ਦੂਜਾ ਕਿਵੇਂ ਜ਼ਿੰਮੇਵਾਰ ਹੋ ਸਕਦਾ? ਜਿਸ ਕਿਸੇ ਨੇ ਮੇਰੀ ਨੂੰਹ ਨੂੰ ਮਾੜਾ ਬੋਲਣਾ ਹੈ, ਉਹ ਇੱਥੋਂ ਜਾ ਸਕਦਾ ਹੈ। ਮੇਰੀ ਨੂੰਹ ਨੇ ਮੇਰਾ ਪੁੱਤ ਬਣਾ ਕੇ ਆਖਰੀ ਵਕਤ ਆਪਣੀ ਮਾਂ ਦੇ ਮੂੰਹ ਵਿੱਚ ਪਾਣੀ ਪਾਇਆ। ਬਾਣੀ ਵਿੱਚ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਨ। ਤੇ ਤੁਸੀਂ ਉਸ ਨੂੰ ਬਿਨਾਂ ਕਿਸੇ ਗਲਤੀ ਤੋਂ ਮਾੜਾ ਕਹਿ ਰਹੇ ਹੋ।
ਇੰਨੀ ਗੱਲ ਸੁਣ ਕੇ ਸਾਰੀਆਂ ਜਨਾਨੀਆਂ ਚੁੱਪ ਹੋ ਗਈਆਂ। ਸਾਰੇ ਬਚਨ ਸਿੰਘ ਦੀ ਸਰਾਹਨਾ ਕਰਨ ਲੱਗੇ। ਬਚਨ ਸਿੰਘ ਨੇ ਕਿਰਪਾਲ ਨੂੰ ਕਿਹਾ, ਚਲੋ ਪੁੱਤ, ਮਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰੋ। ਬਚਨ ਕੌਰ ਦੀ ਭਰਜਾਈ ਤੇ ਨਨਾਣ ਉੱਠੀਆਂ ਤੇ ਬਚਨ ਕੌਰ ਦਾ ਇਸ਼ਨਾਨ ਕਰਾਉਣ ਲੱਗੀਆਂ। ਅਮਰਜੀਤ ਨੇ ਕਿਹਾ, ਮੈਂ ਬੀਜੀ ਦਾ ਇਸ਼ਨਾਨ ਕਰਾਵਾਂਗੀ। ਮਾਮੀ ਨੇ ਕਿਹਾ, ਤੂੰ ਧੀਏ ਰਹਿਣ ਦੇ। ਅਮਰਜੀਤ, ਨਹੀਂ ਮਾਮੀ ਜੀ, ਮੈਨੂੰ ਆਪਣਾ ਫਰਜ਼ ਨਿਭਾਉਣ ਦਿਓ। ਅਮਰਜੀਤ ਨੇ ਨਾਲ ਲੱਗ ਕੇ ਬੀਜੀ ਦਾ ਇਸ਼ਨਾਨ ਕਰਵਾਇਆ। ਫਿਰ ਬਚਨ ਕੌਰ ਨੂੰ ਅੰਤਿਮ ਅਰਦਾਸ ਵਾਸਤੇ ਲੈ ਗਏ। ਜਦੋਂ ਸੰਸਕਾਰ ਕਰਕੇ ਆਏ ਤਾਂ ਅਮਰਜੀਤ ਨੇ ਬਚਨ ਸਿੰਘ ਨੂੰ ਕਿਹਾ, ਪਾਪਾ ਜੀ, ਅੱਜ ਤੁਸੀਂ ਮੈਨੂੰ ਬਹੁਤ ਵੱਡੇ ਬੋਝ ਤੋਂ ਮੁਕਤ ਕਰ ਦਿੱਤਾ, ਨਹੀਂ ਤਾਂ ਮੈਂ ਸਾਰੀ ਉਮਰ ਆਪਣੇ ਆਪ ਨੂੰ ਬੀਜੀ ਦੀ ਮੌਤ ਦਾ ਜ਼ਿੰਮੇਵਾਰ ਸਮਝਣਾ ਸੀ। ਬਚਨ ਸਿੰਘ ਨੇ ਕਿਹਾ, ਨਾ ਧੀਏ, ਕੋਈ ਕਿਸੇ ਦੀ ਮੌਤ ਦਾ ਜ਼ਿੰਮੇਵਾਰ ਨਹੀਂ ਹੁੰਦਾ। ਮੌਤ ਦਾ ਵਕਤ ਪਰਮਾਤਮਾ ਵੱਲੋਂ ਪਹਿਲਾਂ ਹੀ ਨਿਸ਼ਚਿਤ ਹੁੰਦਾ ਹੈ। ਬਚਨ ਸਿੰਘ ਨੇ ਕਿਰਪਾਲ ਨੂੰ ਆਵਾਜ਼ ਮਾਰੀ ਤੇ ਕਿਹਾ, ਪੁੱਤਰ, ਤੇਰੀ ਮਾਂ ਆਪਣੀ ਧੀ ਨੂੰ ਸਾਰੀ ਜ਼ਿੰਮੇਵਾਰੀ ਸੰਭਾਲ ਗਈ ਹੈ, ਤੂੰ ਹੁਣ ਵੀ ਮੇਰੇ ਤੋਂ ਆਪਣੀ ਜ਼ਿੰਮੇਵਾਰੀ ਲੈ ਲੈ। ਮੈਂ ਰਹਿੰਦੀ ਜ਼ਿੰਦਗੀ ਪਰਮਾਤਮਾ ਦਾ ਨਾਂ ਜਪ ਜਪ ਕੇ ਗੁਜ਼ਾਰਨਾ ਚਾਹੁੰਦਾ ਹਾਂ। ਕਿਰਪਾਲ ਨੇ ਕਿਹਾ, ਪਾਪਾ ਜੀ, ਕੰਮ ਮੈਂ ਕਰ ਲਵਾਂਗਾ, ਪਰ ਤੁਸੀਂ ਹਮੇਸ਼ਾ ਸਾਡੇ ਨਾਲ ਰਹੋ। ਠੀਕ ਹੈ ਪੁੱਤਰ, ਮੈਂ ਹਮੇਸ਼ਾ ਤੁਹਾਡੇ ਨਾਲ ਰਹਾਂਗਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।